ਕਹਿੰਦੇ ਸਰਬੀ ਸਿਆਂ ਪਹਿਲੀ ਵਾਰੀ ਅਮਰੀਕਾ ਗਿਆ ਤੇ ਪਹਿਲੀ ਵਾਰੀ ਸਾਡੇ ਨਾਲ ਇੱਕ ਹਾਸੋ ਹੋਣਾ ਘਟਨਾ ਵਾਪਰੀ। ਮੈਂ ਕਿਹਾ ਕੀ ਹੋਇਆ? ਕਹਿੰਦਾ ਗੁਰਦੁਆਰਾ ਸਾਹਿਬ ਦੁਪਹਿਰ ਦਾ ਪ੍ਰਸ਼ਾਦਾ ਛਕਿਆ ਤੇ ਪ੍ਰਸ਼ਾਦਾ ਛਕ ਕੇ ਤੇ ਸਾਨੂੰ ਗ੍ਰੰਥੀ ਸਿੰਘ ਸੇਵਾਦਾਰ ਕਹਿੰਦੇ ਆਓ ਭਾਈ ਸਾਹਿਬ ਤੁਹਾਨੂੰ ਸੈਰ ਕਰਾ ਲਿਆਈਏ। ਮੌਸਮ ਉੱਥੇ ਵਧੀਆ, ਬੰਦਾ ਦਿਨ ਵੇਲੇ ਵੀ ਘੁੰਮ ਸਕਦਾ, ਉੱਥੇ ਟ੍ਰੈਫਿਕ ਹੁੰਦੀ ਨਹੀਂ ਇੰਨੀ। ਕਹਿੰਦਾ ਅਸੀਂ ਘੁੰਮਣ ਚਲੇ ਗਏ, ਨਾਲ ਸੇਵਾਦਾਰ, ਨਾਲ ਗ੍ਰੰਥੀ ਸਿੰਘ ਤੇ ਤਿੰਨ ਜਾਣੇ ਅਸੀਂ। ਕਹਿੰਦਾ ਇੱਕ ਗੱਡੀ ਸਰਦਾਰ ਸਾਹਿਬ ਆਏ, ਲਿਆ ਕੇ ਸਾਡੇ ਬਿਲਕੁਲ ਲਾਗੇ ਡੱਕਤੀ। ਕਹਿੰਦਾ ਜੀ ਬਹਿ ਜਾਓ। ਕਹਿੰਦਾ ਅਸੀਂ ਨਵੇਂ ਗਏ ਸੀ, ਚਲੋ ਉਹ ਤੇ ਪੁਰਾਣੇ ਸੀ, ਅਸੀਂ ਡਰਦੇ ਡਰਦੇ ਗੱਡੀ 'ਚ ਬਹਿ ਗਏ। ਤੇ ਗੱਡੀ 'ਚ ਬਹਿੰਦਿਆਂ ਸਾਰ ਸਰਦਾਰ ਸਾਹਿਬ ਨੇ ਕੰਨ ਨੂੰ ਫੋਨ ਲਾ ਲਿਆ, ਕਹਿੰਦਾ ਲੱਭ ਗਿਆ ਲੈ ਕੇ ਆਉਣਾ। ਕਹਿੰਦਾ ਅਸੀਂ ਡਰ ਗਏ ਵੀ ਕਿਤੇ ਗਲਤੀ ਕਰ ਬੈਠੇ ਆ, ਪਹਿਲੀ ਵਾਰ ਬਾਹਰ ਆਏ ਆ, ਕੋਈ ਕਾਨੂੰਨ ਦੀ ਉਲੰਘਣਾ ਹੋ ਗਈ, ਕਿਤੇ ਪੁਲਿਸ ਵਾਲਾ ਨਾ ਹੋਵੇ, ਸਿਵਲ ਵਰਦੀ ਪਾਈ, ਆਂਦਾ ਲੱਭ ਗਏ ਆ ਲੈ ਕੇ ਆਉਣਾ। ਕਹਿੰਦਾ ਅਸੀਂ ਥੋੜ੍ਹੀ ਜਿਹੀ ਗੱਡੀ ਉਹਨੇ ਤੋਰੀ, ਅਸੀਂ ਕਿਹਾ ਜੀ ਗੁਰਦੁਆਰਾ ਤੇ ਉਧਰ ਆ। ਕਹਿੰਦਾ ਪਤਾ ਮੈਨੂੰ ਗੁਰਦੁਆਰਾ ਉਧਰ ਆ, ਛੱਡ ਆਊਂ ਤੁਹਾਨੂੰ ਗੁਰਦੁਆਰੇ। ਕਹਿੰਦਾ ਘਰ ਜਾ ਕੇ ਉਹਨੇ ਗਰਾਜ 'ਚ ਗੱਡੀ ਲਾਈ, ਸਾਨੂੰ ਕਹਿੰਦਾ ਉੱਤਰ ਆਓ ਭਾਈ ਸਾਹਿਬ। ਉਤਰੇ, ਜਾਂਦਿਆਂ ਨੂੰ ਕਹਿੰਦਾ ਜ਼ਮੀਨ 'ਤੇ ਕੱਪੜਾ ਵਿਛਾਇਆ ਹੋਇਆ ਸੀ, ਕਹਿੰਦਾ ਬਹਿ ਜਾਓ। ਮੈਂ ਕਿਹਾ ਜੀ ਕਾਹਦੇ ਲਈ? ਕਹਿੰਦਾ ਪਾਪਾ ਜੀ ਦਾ ਸ਼ਰਾਧ ਅੱਜ। ਆਂਦਾ ਦੋਵਾਂ ਜੀਆਂ ਨੇ ਛੁੱਟੀ ਕੀਤੀ ਆ ਤੇ ਸਵੇਰ ਦੇ ਪੰਜ ਬੰਦੇ ਲੱਭਣ ਡਿਆ ਸੀ, ਲੱਭ ਨਹੀਂ ਸੀ ਰਿਹਾ। ਦੋ ਤਿੰਨ ਗੁਰਦੁਆਰੇ ਗਿਆ, ਕਹਿੰਦਾ ਤੁਹਾਨੂੰ ਵੇਖ ਕੇ ਚਾਅ ਚੜ੍ਹ ਗਿਆ, ਘਰ ਵਾਲੀ ਨੂੰ ਫੋਨ ਕੀਤਾ, ਲੱਭ ਗਿਆ ਲੈ ਕੇ ਆਉਣਾ। ਕਹਿੰਦਾ ਉੱਥੇ ਦੱਸ ਦੇਣਾ ਸੀ, ਸਾਡਾ ਸਾਹ ਸੁੱਕਿਆ ਪਿਆ ਵੀ ਸ਼ਾਇਦ ਕਿਸੇ ਪੁਲਿਸ ਕਮਿਸ਼ਨਰ ਨੂੰ ਫੋਨ ਕੀਤਾ ਤੁਸੀਂ ਵੀ ਲੱਭ ਗਿਆ ਲੈ ਕੇ ਆਉਣਾ, ਤੁਸੀਂ ਤੇ ਆਪਣੇ ਹੋਮ ਮਿਨਿਸਟਰ ਨੂੰ ਫੋਨ ਕੀਤਾ ਵੀ ਲੱਭ ਗਿਆ ਲੈ ਕੇ ਆਉਣਾ। ਕਹਿੰਦਾ ਅਸੀਂ ਕਿਹਾ ਜੀ ਅਸੀਂ ਪ੍ਰਸ਼ਾਦਾ ਛਕ ਕੇ ਤੇ ਤੁਰਨ ਆਏ ਆ, ਤਰਸ ਕਰੋ ਸਾਡੇ ਤੇ ਵੀ ਅਸੀਂ ਤੇ ਖਾ ਲਿਆ ਪ੍ਰਸ਼ਾਦਾ ਪਹਿਲਾਂ ਹੀ, ਅਸੀਂ ਸੈਰ ਕਰਨ ਆਏ ਆ, ਖਾਣਾ ਪੈਣਾ ਭਾਜੀ ਤੁਹਾਨੂੰ, ਪਾਪਾ ਜੀ ਵਾਸਤੇ ਬਣਾਇਆ ਸੀ। ਕਹਿੰਦਾ ਪਾਪਾ ਜੀ ਤੁਸੀਂ ਆਪਣੇ ਪਾਪਾ ਜੀ ਬਣਾਇਆ ਨਾ, ਵੀ ਸਾਡੇ ਤੇ ਤਰਸ ਕਰੋ ਤੁਸੀਂ। ਕਹਿੰਦਾ ਜੀ ਧੱਕੇ ਨਾਲ ਸਾਨੂੰ ਬਿਠਾਤਾ, ਸਾਡੇ ਗਾੜੀ ਥਾਲੀਆਂ ਰੱਖਤੀਆਂ, ਖੀਰ ਬਣਾਈ, ਰਾਇਤਾ ਬਣਾਇਆ। ਕਹਿੰਦਾ ਸਾਡੇ ਕੋਲ ਰਿਹਾ ਨਹੀਂ ਗਿਆ, ਹੈਗੇ ਸੀ ਉਹ ਸਿੱਧਾ, ਕਹਿੰਦਾ ਉਹਨਾਂ ਸਿੱਧਾ ਕਹਿਤਾ ਉਹਨਾਂ। ਕਹਿੰਦਾ ਜੀ ਜਿਉਂਦੇ ਪਾਪਾ ਜੀ ਦੀ ਸੇਵਾ ਕੀਤੀ ਸੀ ਕਦੀ? ਜਿਉਂਦੇ ਪਾਪਾ ਜੀ ਕਹਿਣ ਵੀ ਸਾਰੇ ਟੱਬਰ ਦੀ ਸਬਜ਼ੀ ਬਣੀ, ਪਾਪਾ ਜੀ ਕਹਿਣ ਅੱਜ ਦਲੀਆ ਬਣਾ ਦਿਓ, ਤੇ ਕਈ ਤੇ ਬਣਾ ਦਿੰਦੀਆਂ ਉਹਨਾਂ ਉਹਨਾਂ ਗਾੜੀ ਤੇ ਸਿਰ ਝੁਕਦਾ ਜਿਹੜੀਆਂ ਮੇਰੀਆਂ ਭੈਣਾਂ ਸੇਵਾ ਕਰਦੀਆਂ, ਤੇ ਕਈ ਕਹਿੰਦੇ ਚੁੱਪ ਕਰਕੇ ਖਾ ਲਾ, ਨਖਰੇ ਕਰਦਾ ਹੋਰ ਕੁਝ ਨਹੀਂ ਆ, ਇੰਨੀ ਮਿਲਦੀ ਥੋੜ੍ਹਾ। ਸੱਚ ਜਾਣਿਓ ਇਹ ਘਰਾਂ 'ਚ ਅਪਮਾਨ ਹੁੰਦਾ ਹੈ, ਉਹ ਫਿਰ ਚੁੱਪ ਕਰਕੇ ਵਿਚਾਰੇ ਖਾ ਲੈਂਦੇ ਨੇ, ਤੇ ਮਗਰੋਂ ਗ੍ਰੰਥੀਆਂ ਤੇ ਨਾ ਨਾਸੀ ਧੂੰ ਦਿੱਤਾ ਹੁੰਦਾ ਵੀ ਤੂੰ ਖਾ ਖੀਰ, ਤੂੰ ਖਾ ਪੂੜੇ, ਤੂੰ ਖਾ ਇਹ ਸਮਾਨ, ਤੇ ਸਾਡੇ ਪਾਪਾ ਜੀ ਨੂੰ ਪਹੁੰਚਾਓ। ਜਿਉਂਦੇ ਸੇਵਾ ਕਰੋ, ਜਿਉਂਦੇ ਬਜ਼ੁਰਗਾਂ ਨਾਲ ਬੈਠ ਕੇ ਗੱਲਾਂ ਬਾਤਾਂ ਕਰੋ। ਕਈ ਵਾਰੀ ਬਜ਼ੁਰਗਾਂ ਨੂੰ ਦਵਾਈ ਦੀ ਲੋੜ ਨਹੀਂ, ਉਹਨਾਂ ਨੂੰ ਚਾਹੀਦਾ ਕਿ ਸ਼ਾਮਾਂ ਸਵੇਰੇ ਉੱਠ ਕੇ ਉਹਨਾਂ ਦਾ ਹਾਲ ਪੁੱਛ ਲਵੇ, ਐਦਾਂ ਪੁੱਛ ਲਵੇ, ਪਾਪਾ ਜੀ ਠੀਕ ਜੇ, ਮਾਤਾ ਜੀ ਅੱਜ ਲੇਟ ਉੱਠੇ ਜੇ, ਕੀ ਗੱਲ ਹੈ? ਕੁਝ ਨਾ ਕਰੋ, ਮਾਤਾ ਜੀ ਦੇ ਬੈੱਡ ਤੇ ਬੈਠ ਕੇ ਦਸ ਮਿੰਟ ਲੱਤਾਂ ਹੀ ਦਬਾ ਦਿਓ। ਜਿਹੜੀ ਉਹਦੇ ਅੰਦਰੋਂ ਅਸੀਸ ਨਿਕਲਣੀ ਹੈ ਨਾ, ਦੁਨੀਆ ਤੇ ਕੋਈ ਬ੍ਰਹਮ ਗਿਆਨੀ ਨਹੀਂ ਹੈਗਾ ਹੋਰ ਜਿਹੜੀ ਮਾਂ ਦਾ ਮੁਕਾਬਲਾ ਕਰ ਸਕੇ। ਪਰ ਪਖੰਡੀਆਂ ਬਾਬਿਆਂ ਮਗਰ ਤੇਲ ਦੀਆਂ ਸੀਸੀਆਂ ਲੈ ਕੇ ਤੁਰੇ ਫਿਰਦੇ ਆ ਵੀ ਬਾਬਾ ਜੀ ਦੀ ਮਾਲਸ਼ ਕਰਨੀ ਆ, ਬਾਬਾ ਜੀ ਨੂੰ ਪੱਖੀ ਚੱਲ, ਏਸੀ ਰੂਮ 'ਚ ਵੀ ਪੱਖੀਆਂ ਝੱਲੀ ਜਾਂਦੇ ਉੱਥੇ। ਮੈਂ ਕਹਿਤਾ ਆ ਤਿੰਨਾਂ ਦਿਨਾਂ 'ਚ ਇੰਨੇ ਪਖੰਡੀ ਬਾਬਿਆਂ ਦੇ ਸੇਵਕਾਂ ਦੇ ਫੋਨ ਆਏ, ਇਦਾਂ ਭੁਗਤਦੇ ਉਹਨਾਂ ਦੇ ਹੱਕ ਵਿੱਚ ਰਹਿ ਰੱਬ ਦਾ ਨਾਂ। ਇਹ ਤੋਂ ਪਤਾ ਲੱਗਦਾ ਵੀ ਕਿੱਦਾਂ ਅਗਲਿਆਂ ਨੇ ਸੁਸਰੀ ਵਾਂਗੂ ਇਹਨਾਂ ਨੂੰ ਸਵਾਇਆ ਹੋਇਆ। ਉਹ ਨਹੀਂ ਚਾਹੁੰਦੇ ਦਿਮਾਗ ਆਪਣਾ ਵਰਤਣ, ਪਰ ਵਰਤੋ ਦਿਮਾਗ ਆਪਣਾ, ਕਿਸੇ ਦੇ ਮੁਹਤਾਜ ਨਾ ਹੋ। ਆ ਸਟੇਜ ਤੇ ਤਿੰਨ ਫੁੱਟ ਉੱਚਾ ਬੈਠਾ ਸਿਰਫ ਵਿਚਾਰਾਂ ਕਰ ਲਈ, ਉਹ ਤੋਂ ਬਾਅਦ ਅਸੀਂ ਤੁਹਾਡੇ ਵਰਗੇ ਹੀ ਆ। ਆਪਾਂ ਇਕੱਠੇ ਭੈਣ ਭਰਾਵਾਂ ਗੁਰਮਤਿ ਦੀਆਂ ਗੱਲਾਂ ਕਰਦੇ ਆ, ਬੈਠ ਕੇ ਇਕੱਠੇ ਪ੍ਰਸ਼ਾਦਾ ਰਾਤ ਛਕਿਆ ਸੀ ਆਪਾਂ। ਇਦਾਂ ਇਹ ਹੈ ਅਸਲੀ ਗੱਲ।